ਉਹ ਚੰਗੇ ਚਲੋ ਕੋਈ ਨਾ। ਨਹੀਂ, ਜੇ
ਫੋਨ ਨਹੀਂ ਲੈ ਕੇ ਗਏ ਤਾਂ ਕੋਈ ਬਾਹਰੋਂ ਘਰ ਲੈ ਗਏ, ਬਾਹਰੋਂ ਘਰ ਹੋ ਗਏ।
12 12 ਸਾਲ ਦੇ ਨਹੀਂ, ਫੋਨ ਨਹੀਂ ਲੈ ਕੇ ਗਏ, ਉਹ ਤਾਂ ਕੋਈ ਐਡਾ ਇਸ਼ੂ
ਉਹ ਤਾਂ ਇਸ਼ੂ ਨਹੀਂ, ਵੈਸੇ ਪਤਾ ਤਾਂ ਹੈ ਨਹੀਂ, ਡਿੱਗੀ ਪੈ ਬੰਦੇ ਨੂੰ।
ਉਹ ਇਹ ਪਤਾ ਹੋ ਸਕਦਾ।
ਕੋਟਕਪੂਰੇ ਚਾਹੇ ਤੂੰ।
ਵਾਰਦਾਤ ਸਾਰੀ ਹੋਈ ਕਦੋਂ?
ਕੋਈ ਵਾਰਦਾਤ ਐਉਂ ਆ ਜੀ, ਮੈਂ ਸਾਦਕੋਂ ਆ ਰਿਹਾ ਸੀਗਾ ਤੇ ਇੱਥੇ ਅੱਠ ਕੁ ਮੁੰਡੇ ਖੜੇ ਸੀਗੇ ਪਹਿਲਾਂ ਹੀ ਤੇ ਸ਼ੱਕ ਪਿਆ ਸੀ। ਮੈਂ ਅੱਗੇ ਜਾ ਕੇ ਰੁਕ ਗਿਆ, ਕਿਤੇ ਦੁਕਾਨ ਤੇ ਬਹਿ ਗਿਆ ਤੇ ਪਰ ਮੈਂ ਫਿਰ ਜਦੋਂ ਤੁਰਿਆ 10 ਕੁ ਮਿੰਟਾਂ ਬਾਅਦ ਫਿਰ ਦੁਬਾਰਾ ਮੈਂ ਵੇਖਿਆ ਕੋਈ ਨਹੀਂ ਸੀਗਾ ਤੇ ਮੈਂ ਐਕਟਿਵਾ ਲੈ ਕੇ ਤੁਰ ਪਿਆ। ਅੱਗੇ ਜਾ ਕੇ ਜਿਹੜਾ ਉਹ ਪੈਟਰੋਲ ਪੰਪ ਆਂਦਾ ਹੈਗਾ, ਉੱਥੇ ਆ ਕੇ ਮੁੰਡਿਆਂ ਨੇ ਮੈਨੂੰ ਘੇਰ ਲਿਆ ਜੀ। ਚਾਰ ਜਣਿਆਂ ਨੇ ਤਿੰਨ ਮੋਟਰਸਾਈਕਲ ਅੱਗੇ ਲਾ ਲਏ, ਮੁੰਡੇ ਅੱਠ ਸੀ, ਚਾਰਾਂ ਨੇ ਮੇਰੀ ਐਕਟਿਵਾ ਦੀ ਚਾਬੀ ਫੜੀ, ਐਕਟਿਵਾ 'ਚ ਪੈਸੇ ਕੱਢੇ ਤੇ ਇੱਕ ਚਾਰਾਂ ਜਣਿਆਂ ਨੇ ਮੈਨੂੰ ਗਲਮੇ 'ਚ ਹੱਥ ਪਾ ਕੇ ਝਾੜੀਆਂ 'ਚ ਸੁੱਟ ਲਿਆ ਜੀ।
ਕਿੰਨੇ ਪੈਸੇ ਸੀ ਤੇ ਕੀ ਕੰਮ ਕਰਦੇ ਆਪਾਂ?
ਆਪਣਾ ਜੀ ਕਨਫੈਕਸ਼ਨਰੀ ਦਾ ਕੰਮ ਆ ਜੀ, ਹੋਲਸੇਲ ਦਾ। ਤੇ ਚੈਨੀ ਖੋਹ ਕੇ ਲੈ ਗਏ ਗਲ 'ਚ ਹੱਥ ਪਾ ਕੇ ਤੇ ਮੰਨ ਕੇ ਚੱਲੋ ਵੀ ਇੱਕ ਅੱਧੀ ਸੋਟੀ ਸਾਟੀ ਮਾਰੀ ਜਿਵੇਂ ਸਫੈਦੇ ਦੀ ਸੀਗੀ, ਉਹ ਵੀ ਉੱਥੇ ਬਰਾਮਦ ਹੋਈ ਹੈ। ਤਾਂ ਕਰਕੇ ਤੇ ਉਹ ਚਾਰ ਮੁੰਡੇ ਸੀ ਜਿਹੜੇ, ਉਹਨਾਂ ਨੇ ਵਿੱਚੋਂ ਐਕਟਿਵਾ 'ਚ ਪੈਸੇ ਕੱਢੇ ਤੇ ਉਵੇਂ ਹੀ ਭੱਜ ਗਏ ਜੀ, ਨਾਲ ਦੀ ਨਾਲ।
ਤੁਸੀਂ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਮੈਂ ਸਾਦਕੋਂ ਆ ਰਿਹਾ ਸੀ, ਘਰ ਨੂੰ ਜਾ ਰਿਹਾ ਸੀ ਸਿਰਫ।
ਘਰ ਆਪਣਾ ਕਿੱਥੇ?
ਜਤਿੰਦਰ ਚੌਂਕ 'ਚ ਜੀ।
ਕਿਵੇਂ ਖੋਹ ਹੋਈ ਹੈ ਵਾਰਦਾਤ ਸਾਰੀ ਇਹ?
ਇਹ ਦਲੀਪ ਨਾਂ ਇਹਨਾਂ ਦਾ ਜੀ, ਸੁਭਾਸ਼ ਚੌਂਕ ਦੇ ਰਹਿਣ ਵਾਲੇ ਆ। ਪੇਮੈਂਟ ਲੈ ਕੇ ਆ ਰਹੀ ਸਾਦਿਕ ਤੋਂ। ਇਹ ਕਹਿੰਦੇ ਇੱਥੇ ਜਿਹੜਾ ਹੈਗਾ ਸਮਰਾ ਪੰਪ ਦੇ ਕੋਲੇ ਜਿਹੜੇ ਮੇਰੇ ਨਾਲ ਕੁੱਟਮਾਰ ਕਰਕੇ ਬੰਦੇ ਨੇ ਕਹਿੰਦੇ ਮੇਰੀ 40,000 ਪੇਮੈਂਟ ਖੋਹ ਲਈ।
ਕਿੰਨੇ ਕੁ ਬੰਦੇ ਦੱਸੇ ਜਾ ਰਹੇ?
ਇਹ ਜੀ ਤਿੰਨ ਮੋਟਰਸਾਈਕਲ ਤੇ ਦੱਸੇ ਜਾ ਰਹੇ ਆ ਤੇ ਆਪਣਾ ਸੱਤ ਅੱਠ ਬੰਦੇ ਕਹਿ ਰਹੇ ਜੀ।
ਹੁਣ ਸਰ ਕੀ ਮੈਸੇਜ ਹੈ?
ਹਾਂਜੀ, ਬਸ ਅਜੇ ਪਹੁੰਚੇ ਆ ਜੀ, ਦੇਖ ਕਾਰਵਾਈ ਕਰਾਂਗੇ ਜੀ ਬਸ।